ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Sada Punjab Sada Virsa ਤੇ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। ਹਾਂਜੀ, ਅੱਜ ਇੱਕ ਲੋਕ ਗੀਤ ਲੈ ਕੇ ਪੇਸ਼ ਹੋਏ ਆ, ਜੇ ਤੂੰ ਚਿਲਮ ਤਮਾਕੂ ਪੀਵੇਂਗਾ। ਇੱਕ ਮੁਟਿਆਰ ਆਪਦੇ ਪਤੀ ਨੂੰ ਸਮਝਾਉਣਾ ਚਾਹੁੰਦੀ ਹੈ ਵੀ ਨਸ਼ਿਆਂ ਚੋਂ ਨਿਕਲ, ਵੀ ਨਹੀਂ ਤਾਂ ਮੈਂ ਚੁੱਲ੍ਹੇ 'ਚ ਪਾਣੀ ਪਾ ਦੂੰਗੀ ਜਾਂ ਮੈਂ ਪੇਕਿਆਂ ਨੂੰ ਉੱਠ ਕੇ ਤੁਰ ਜੂੰਗੀ। ਹਾਂਜੀ,
ਪੇਸ਼ ਨੋਕ ਝੋਕ।
ਪੇਸ਼ ਹੈ ਨੋਕ ਝੋਕ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਊਗਾ। ਕਮੈਂਟ ਦੇ ਕੇ ਜ਼ਰੂਰ ਦੱਸਿਓ ਕਿਵੇਂ ਦਾ ਲੱਗਿਆ ਇਹ ਲੋਕ ਗੀਤ।
ਜੇ ਤੂੰ ਚਿਲਮ ਤਮਾਕੂ ਪੀਵੇਂਗਾ, ਜੇ ਤੂੰ ਚਿਲਮ ਚਿਲਮ ਤਮਾਕੂ ਪੀਵੇਂਗਾ, ਮੈਂ ਵੀ ਚੁੱਲ੍ਹੇ ਵਿੱਚ ਚੁੱਲ੍ਹੇ ਵਿੱਚ ਪਾਣੀ ਪਾ ਦੂੰਗੀ। ਬੈਠਾ ਰੋਈ ਜਾਈਂ, ਬੈਠਾ ਰੋਈ ਜਾਈਂ ਵਕਤ ਵਹੂਣੇ ਨੂੰ ਭਲਿਆ। ਜੇ ਤੂੰ ਚੁੱਲ੍ਹੇ ਵਿੱਚ ਪਾਣੀ ਪਾ ਦੇਂਗੀ, ਜੇ ਤੂੰ ਚੁੱਲ੍ਹੇ ਵਿੱਚ ਚੁੱਲ੍ਹੇ ਵਿੱਚ ਪਾਣੀ ਪਾ ਦੇਂਗੀ, ਮੈਂ ਵੀ ਕਲਰੀ ਮੈਂ ਵੀ ਕਲਰੀ ਧੂਣਾ ਲਾ ਲੂੰਗਾ। ਬੈਠੀ ਰੋਈ ਜਾਈਂ, ਬੈਠੀ ਰੋਈ ਜਾਈਂ ਵਕਤ ਵਹੂਣੇ ਨੂੰ ਭਲੀਏ। ਜੇ ਤੂੰ ਕਲਰੀ ਧੂਣਾ ਲਾ ਲੇਗਾ, ਜੇ ਤੂੰ ਕਲਰੀ ਕਲਰੀ ਧੂਣਾ ਲਾ ਲੇਗਾ, ਮੈਂ ਵੀ ਬੱਦਲੀ ਮੈਂ ਵੀ ਬੱਦਲੀ ਬਣ ਕੇ ਬਰਸੂੰਗੀ। ਬੈਠਾ ਰੋਈ ਜਾਈਂ, ਬੈਠਾ ਰੋਈ ਜਾਈਂ ਵਕਤ ਵਹੂਣੇ ਨੂੰ ਭਲਿਆ। ਜੇ ਤੂੰ ਬੱਦਲੀ ਬਣ ਕੇ ਵਰਸੇਂਗੀ, ਜੇ ਤੂੰ ਬੱਦਲੀ ਬੱਦਲੀ ਬਣ ਕੇ ਵਰਸੇਂਗੀ, ਮੈਂ ਵੀ ਤੈਥੋਂ ਮੈਂ ਵੀ ਤੈਥੋਂ ਸੋਹਣੀ ਵਿਆਹ ਲਿਆਉਂਗਾ। ਬੈਠੀ ਰੋਈ ਜਾਈਂ, ਬੈਠੀ ਰੋਈ ਜਾਈਂ ਵਕਤ ਵਹੂਣੇ ਨੂੰ ਭਲੀਏ। ਜੇ ਤੂੰ ਮੈਥੋਂ ਸੋਹਣੀ ਵਿਆਹ ਲਿਆਏਗਾ, ਜੇ ਤੂੰ ਮੈਥੋਂ ਮੈਥੋਂ ਸੋਹਣੀ ਵਿਆਹ ਲਿਆਏ ਜਾ, ਮੈਂ ਵੀ ਪੇਕਿਆਂ ਨੂੰ ਮੈਂ ਵੀ ਪੇਕਿਆਂ ਨੂੰ ਉੱਠ ਜਾਊਂਗੀ। ਬੈਠਾ ਰੋਈ ਜਾਈਂ, ਬੈਠਾ ਰੋਈ ਜਾਈਂ ਵਕਤ ਵਹੂਣੇ ਨੂੰ ਭਲਿਆ।
ਤੈਨੂੰ ਸੋਨੇ ਦਾ ਹੁੱਕਾ ਕਰਾ ਦੂੰਗੀ, ਤੈਨੂੰ ਸੋਨੇ ਦਾ ਸੋਨੇ ਦਾ ਹੁੱਕਾ ਕਰਾ ਦੂੰਗੀ, ਬੈਠਾ ਪੀ ਜਾਈ, ਬੈਠਾ ਪੀ ਜਾਈ ਵਿੱਚ ਦਰਵਾਜ਼ੇ ਦੇ ਭਲਿਆ। ਜੇ ਤੂੰ ਚਿਲਮ ਤਮਾਕੂ ਪੀਵੇਂਗਾ, ਜੇ ਤੂੰ ਚਿਲਮ ਚਿਲਮ ਤਮਾਕੂ ਪੀਵੇਂਗਾ, ਮੈਂ ਵੀ ਚੁੱਲ੍ਹੇ ਵਿੱਚ ਮੈਂ ਵੀ ਚੁੱਲ੍ਹੇ ਵਿੱਚ ਪਾਣੀ ਪਾ ਦੂੰਗੀ, ਬੈਠਾ ਰੋਈ ਜਾਈ, ਬੈਠਾ ਰੋਈ ਜਾਈ ਵਕਤ ਬਹੂਣੇ ਨੂੰ ਭਲਿਆ। ਧੰਨਵਾਦ ਜੀ।